ਓ ਜਦੋਂ ਪੈਂਦੀ ਸ਼ਰੀਕੇ ਬਾਜ਼ੀ।
ਹੋ ਝੂਠ ਦੀਆਂ ਓ ਸੌ ਸੌ ਸੱਟਾਂ, ਝੂਠ ਦੀਆਂ ਓ ਸੌ ਸੌ ਸੱਟਾਂ, ਪਰ ਸੱਚ ਦੀ ਚੋਟ ਕਰਾਰੀ ਐ। ਮੇਰੀ ਮਿਹਨਤ ਜਾਰੀ ਐ, ਇਹ ਤੇਰੀ ਰਹਿਮਤ ਸਾਰੀ ਐ। ਮੇਰੀ ਮਿਹਨਤ ਜਾਰੀ ਐ, ਇਹ ਤੇਰੀ ਰਹਿਮਤ ਸਾਰੀ ਐ।
हेलो, नमस्ते सर।
ਨਮਸਤੇ ਭਾਜੀ।
क्या मेरी बात जसविंदर सिंह की हो रही है?
ਹਾਂਜੀ ਹਾਂਜੀ ਭਾਜੀ।
सर, मैं चंडीगढ़ इमिग्रेशन से बोल रहा हूँ।
ਹਾਂਜੀ ਭਾਜੀ।
सर, आपकी फाइल अप्रूव्ड हो गई है, आपका वीज़ा आ गया है।
ਸ਼ੁਕਰ ਆ ਮਾਲਕਾ। ਲੱਗ ਗਿਆ ਭਾਜੀ?
हाँ जी, हाँ जी, आपका वीज़ा आ गया, लेकिन आपको ना 7 दिन के अंदर अंदर पेमेंट करनी पड़ेगी, उसके बाद ही आपको वीज़ा मिलेगा।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ।
अगर आपने पेमेंट नहीं की तो आपका वीज़ा रिजेक्ट हो जाएगा।
ਓਕੇ ਭਾਜੀ। ਓਕੇ ਭਾਜੀ, ਕੋਈ ਗੱਲ ਨਹੀਂ, ਮੈਂ ਕਰਦਾ ਕੁਛ।
हाँ जी, ओके।
ਓਕੇ। ਚੱਲ ਵੀਜ਼ਾ ਤਾਂ ਹੁਣ ਲੱਗ ਗਿਆ, ਪਰ ਪੈਸੇ? ਚੱਲ ਤਾਏ ਦੇ ਮੁੰਡੇ ਨੂੰ ਮਿਲ ਕੇ ਆਉਣਾ, ਅਕਸਰ ਨੂੰ ਆਪਣੇ ਹੀ ਕੰਮ ਆਉਂਦੇ ਆ।
ਉਹ ਪਿੰਦੀ ਉਹਨਾਂ ਦੇ ਪੈਸੇ ਆ ਗਏ?
ਨਹੀਂ ਭਾਜੀ, ਆਏ ਨਹੀਂ ਉਹਨਾਂ ਦੇ ਪੈਸੇ।
ਚੱਲ ਕੋਈ ਨਹੀਂ, ਕਰਦੇ ਆ ਹੀਲਾ ਇਹਨਾਂ ਦਾ ਵੀ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਬੈਠੋ ਬੈਠੋ ਕਾਕਾ, ਬੈਠੋ।
ਹਾਂ ਭਾਜੀ।
ਹਾਂਜੀ।
ਭਾਜੀ, ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀ ਯਾਰ।
ਕਿੰਨੇ ਕੁ ਚਾਹੀਦੇ ਆ ਆਪਾਂ ਨੂੰ?
ਹਾਂ ਭਾਜੀ, ਕਰ ਦਿਓ ਯਾਰ 15 ਤੋਂ 20 ਕੁ ਹਜ਼ਾਰ ਭਾਜੀ ਕਰ ਦਿਓ।
ਛੋਟੇ ਨਾਮ ਲਿਖਣਾ ਦਾ।
ਕੀ ਭਾਜੀ ਆਪਣਾ?
ਗੁਰਿੰਦਰ ਸਿੰਘ ਭਾਜੀ।
ਤੇ ਅੱਜ ਸ਼ਾਮ ਨੂੰ ਗੇੜਾ ਮਾਰ ਲਿਓ ਇੱਕ।
ਓਕੇ ਭਾਜੀ, ਬਹੁਤ ਬਹੁਤ ਧੰਨਵਾਦ ਭਾਜੀ।
ਠੀਕ ਹੈ।
ਪੈਸੇ ਦਾ ਜੁਗਾੜ ਹੋਰ ਹੋ ਗਿਆ। ਕਾਲਾ ਭਾਜੀ, ਭਾਜੀ ਘਰੇ ਹੀ ਆ?
ਘਰੇ ਹੀ ਆ? ਹਾਂਜੀ ਭਾਜੀ।
ਓਕੇ ਭਾਜੀ, ਠੀਕ ਹੈ ਜੀ। ਕਿਵੇਂ ਆ ਬਾਈ? ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ ਸ਼ੇਰਾ, ਕੀ ਹਾਲ ਆ?
ਵਧੀਆ ਜੀ, ਵਧੀਆ।
ਬੈਠ ਬੈਠ। ਹੋਰ ਘਰ ਪਰਿਵਾਰ ਕਿੱਦਾਂ?
ਬਸ ਵਧੀਆ ਬਾਈ, ਤੁਸੀਂ ਸੁਣਾਓ ਕਿੱਦਾਂ?
ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਆ।
ਬਸ ਵਧੀਆ ਵਧੀਆ। ਛੋਟੂ, ਪਾਣੀ ਲੈ ਕੇ ਆਈ।
ਹਾਂਜੀ, ਆ ਗਿਆ ਭਾਜੀ।
ਆ ਜਾ ਆ ਜਾ।
ਹੋਰ ਭਾਜੀ, ਵਧੀਆ ਸਭ ਘਰੇ?
ਵਾਹ, ਵਧੀਆ ਵਧੀਆ ਭਰਾ।
ਆ ਚੱਕੋ ਭਾਜੀ ਪਾਣੀ। ਹਲੋ ਭਾਜੀ।
ਕਿੱਦਾਂ ਆਉਣੇ ਹੋਏ? ਹੁਣ ਕਿਹੜਾ ਕੰਮ ਪੈ ਗਿਆ?
ਬਸ ਭਾਜੀ, ਉਹ ਮੇਰਾ ਵੀਜ਼ਾ ਲੱਗ ਗਿਆ ਸੀ ਤੇ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਸੀ। ਜੇ ਤੁਸੀਂ ਕਰ ਸਕਦੇ ਤਾਂ ਕਰ ਦਿਓ, ਮੈਂ ਤੁਹਾਨੂੰ ਵਿਆਜ ਸਣੇ ਮੋੜ ਦੂੰਗਾ ਭਾਜੀ।
ਦੇਖ ਛੋਟੇ ਵੀਰ, ਆਪਣਾ ਕਿਹੜਾ ਕੁਛ ਵੰਡਿਆ, ਪਰ ਤੈਨੂੰ ਵੀ ਪਤਾ ਹੀ ਅੱਜ ਕੱਲ੍ਹ ਖਰਚੇ ਕਿੰਨੇ ਆ। ਹੁਣ ਥੋੜਾ ਹੱਥ ਤੰਗ ਆ, ਇਸ ਵਾਰ ਨਹੀਂ ਹੋ ਸਕਦਾ।
ਚਲੋ ਕੋਈ ਗੱਲ ਨਹੀਂ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਆ ਜਾਂਦੇ ਸਾਲੇ ਤੀਏ ਕੁ ਦਿਨ ਪੈਸੇ ਮੰਗਣ।
ਹੋਰ ਭਾਜੀ, ਇਹਨਾਂ ਦਾ ਕੰਮ ਹੀ ਇਹੀ ਆ।
ਕੀ ਗੱਲ ਹੋਈ ਬਾਈ, ਬੜਾ ਉਦਾਸ ਜਿਹਾ ਘੁੰਮਦਾ?
ਬਸ ਯਾਰ, ਆ ਜਾ, ਬਹਿ ਕੇ ਗੱਲ ਕਰਦੇ ਆਂ। ਬਹਿ ਜਾ ਬਾਈ।
ਹੁਣ ਦੱਸ ਕੀ ਗੱਲ ਹੋਈ?
ਬਸ ਯਾਰ, ਕਾਲੇ ਭਾਈ ਦੇ ਗਿਆ ਸੀ, ਬਸ ਇੰਨੀ ਗੱਲ ਹੋਈ ਸੀ ਬਾਈ।
ਚੱਲ ਕੋਈ ਨਹੀਂ ਮੇਰਾ ਛੋਟਾ ਵੀਰ, ਟੈਨਸ਼ਨ ਨਾ ਲੈ ਤੂੰ। ਮੈਂ ਕੁਛ ਕੁ ਪੈਸੇ ਸੇਵ ਕੀਤੇ ਆ, ਤਾਂ ਜੇ ਤੇਰੇ ਕੰਮ ਹੋਏ ਤੂੰ ਵਰਤ ਲਾ, ਜਦੋਂ ਤੇਰੇ ਕੋਲ ਹੋਣਗੇ ਤੂੰ ਮੈਨੂੰ ਵਾਪਸ ਦੇ ਦੇ।
ਚੱਲ ਠੀਕ ਆ ਬਾਈ।
ਹੌਸਲਾ ਮੈਨੂੰ ਨਾਲ ਖੜੇ ਮੇਰੇ ਯਾਰਾਂ ਦਾ, ਤੇਰੀ ਦੇਖੀ ਛੱਡ ਮੈਦਾਨ ਨੇ ਭੱਜਦੇ। ਡੋਰਾਂ ਉਸ ਰੱਬ ਤੇ, ਨਹੀਂ ਹੋਣੇ ਆਪਾਂ ਦਬਦੇ। ਡੋਰਾਂ ਉਸ ਰੱਬ ਤੇ, ਨਹੀਂ ਹੋਣੇ ਆਪਾਂ ਦਬਦੇ।
ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ।
ਹੈਲੋ, ਹਾਂ, ਕਿੱਦਾਂ ਹਾਲ ਬਾਈ?
ਹਾਂ ਬਸ ਵਧੀਆ ਬਾਈ, ਤੂੰ ਸੁਣਾ।
ਹਾਂ, ਸਭ ਵਧੀਆ ਯਾਰ, ਤੂੰ ਸੁਣਾ। ਬਾਈ, ਆਪਣੇ ਉਹ ਪੈਸੇ ਮਿਲ ਗਏ ਤੁਹਾਨੂੰ?
ਹਾਂ ਹਾਂ ਬਾਈ, ਪੈਸੇ ਮਿਲ ਗਏ ਸੀਗੇ, ਤੂੰ ਯਾਰ ਪੈਸੇ ਜ਼ਿਆਦਾ ਭੇਜ ਦਿੱਤੇ।
ਨਾ ਨਾ ਬਾਈ, ਤੂੰ ਵੀ ਔਖੇ ਵੇਲੇ ਨਾਲ ਖੜਿਆ ਸੀ ਯਾਰ।
ਹੋਰ ਬਾਈ, ਕਦੋਂ ਇੰਡੀਆ ਆ ਰਿਹਾ?
ਬਸ ਬਹੁਤ ਜਲਦੀ ਆ ਰਿਹਾ ਵੀਰ। ਓਕੇ, ਮਿਲਦੇ ਆ।
ਚੱਲ ਬਾਈ ਆ ਜਾ ਫਿਰ ਜਲਦੀ, ਤੇਰੀ ਉਡੀਕ ਆ ਸਾਨੂੰ। ਓਕੇ।
ਫੋਟੋ ਤੇਰੀ ਵੀਰਿਆ ਮੈਂ ਦਿਲ ਤੇ ਛਪਾਈ, ਲੱਖਾਂ ਵਿੱਚੋਂ ਇੱਕ ਮੇਰਾ ਸੋਹਣਾ ਵੱਡਾ ਬਾਈ। ਜਿੰਦ ਜਾਨ ਮੇਰੀ ਉਹਦੇ ਵਿੱਚ ਵੱਸਦੀ, ਉਹਨੂੰ ਰੱਬ ਦੇ ਸਮਾਨ ਹੀ ਮੈਂ ਕਹਿ ਸਕਦਾ। ਕਿੰਨੇ ਤੁਰੇ ਕਿੰਨੇ ਕਿੰਨੇ ਤੁਰੇ ਹੋ, ਕਿੰਨੇ ਤੁਰੇ ਫਿਰਦੇ ਆ ਹੋਰ ਰਿਸ਼ਤੇ, ਵੱਡੇ ਬਾਈ ਵਾਲੀ ਥਾਂ ਨਹੀਂ ਕੋਈ ਲੈ ਸਕਦਾ। ਕਿੰਨੇ ਤੁਰੇ ਫਿਰਦੇ ਆ ਹੋਰ ਰਿਸ਼ਤੇ, ਵੱਡੇ ਬਾਈ ਵਾਲੀ ਥਾਂ ਨਹੀਂ ਕੋਈ ਲੈ ਸਕਦਾ ਹੋ।
ਹੋਰ ਕਿੱਦਾਂ ਸਫ਼ਰ ਸੁਫਰ ਕਿੱਦਾਂ ਰਿਹਾ?
ਯਾ ਆਲਰਾਈਟ ਹੈ, ਸਭ ਕੁਝ ਵਧੀਆ ਰਿਹਾ।
ਬੋਤਲ ਬੋਤਲ ਕਿੱਦਾਂ ਲੈ ਆਇਆ ਫਿਰ?
ਲਿਆਂਦੀ ਆ, ਰਾਤ ਨੂੰ ਖੋਲਦੇ ਆ, ਕੋਈ ਗੱਲ ਨਹੀਂ।
ਠੀਕ ਹੈ।
ਠੀਕ ਹੈ ਜੀ।
ਉਹ ਅੱਜ ਤਾਂ ਪੈਸੇ ਲੈ ਕੇ ਜਾਣੇ ਸਾਲੇ ਤੋਂ।
ਆਹੋ ਆਹੋ, ਦੇਖਦੇ ਹਾਂ ਕਿੱਦਾਂ ਨਹੀਂ ਮੋੜਦਾ ਪੈਸੇ।
ਆਹੋ।
ਬਸ ਬਸ ਘਰੇ ਸਹੀ ਆ, ਉਦਾਂ ਤਾਂ ਹੈਗਾ ਤਾਂ ਖਰੀ।
ਪੈਸੇ ਕਦੋਂ ਦੇਣੇ ਆ?
ਪੈਸੇ ਕਿਉਂ ਨਹੀਂ ਮੋੜਦਾ ਤੂੰ?
ਭਾਜੀ ਪੈਸੇ ਨਹੀਂ ਯਾਰ ਭਾਜੀ ਹਜੇ। ਭਾਈ 10 ਦਿਨ ਦਾ ਟਾਈਮ ਦਿਓ ਭਾਜੀ।
ਕਦੋਂ ਹੋਣਗੇ?
ਭਾਈ 10 ਦਿਨ ਟਾਈਮ ਦਿਓ
3 ਮਹੀਨੇ ਹੋ ਗਏ ਚੱਕਰ ਮਾਰਦਿਆਂ ਨੂੰ।
ਕਾਹਦਾ 10 ਦਿਨ ਟਾਈਮ ਦਈਏ ਤੈਨੂੰ?
ਭਾਈ, 10 ਦਿਨ ਟਾਈਮ ਦਿਓ ਭਾਈ, ਪੈਸੇ ਮੋੜ ਦੋ ਭਾਜੀ ਮੈਂ ਯਾਰ।
ਹੁਣੇ ਚਾਹੀਦੇ ਹੁਣੇ।
ਭਾਜੀ ਭਾਈ 10 ਦਿਨ ਟਾਈਮ ਦੇ ਭਾਜੀ, ਪੈਸੇ ਨਹੀਂ ਭਾਜੀ ਯਾਰ ਹਜੇ ਹੈ ਨਹੀਂ ਭਾਜੀ।
ਕਿੰਨਾ ਕੁ ਟਾਈਮ ਲਈ ਜਾਈਏ? ਫੜ ਇਹਨੂੰ, ਫੜ ਫੜ। ਦੇਣੇ ਕਿ ਨਹੀਂ ਪੈਸੇ ਤੇ?
ਭਾਜੀ ਹੈ ਨਹੀਂ ਪੈਸੇ ਭਾਈ, 10 ਦਿਨ ਦਿਓ ਭਾਈ, ਮੈਂ ਮੋੜ ਦੂੰ ਭਾਜੀ।
10 ਦਿਨ ਦਾ ਟਾਈਮ ਦਿੰਨੇ ਤੈਨੂੰ।
ਹਾਂ ਭਾਈ, 10 ਦਿਨ ਤੱਕ ਪੈਸੇ ਦੇ ਦੂੰ ਭਾਜੀ, ਪੱਕਾ ਭਾਈ।
ਜੇ 10 ਦਿਨ ਦੇਖ ਲਈ ਨਾ ਮਿਲੇ, ਸਾਰਾ ਕੁਝ ਚੱਕ ਕੇ ਲੈ ਜਾਣਾ।
ਠੀਕ ਆ ਭਾਜੀ, ਮਿਹਰਬਾਨੀ ਭਾਈ ਤੁਹਾਡੀ। 10 ਦਿਨ ਤੱਕ ਭਾਈ ਪੈਸੇ ਦੇ ਦੂੰ ਮੈਂ ਭਾਜੀ, ਮਿਹਰਬਾਨੀ ਭਾਜੀ।
ਚਲੋ ਚੱਲੀਏ।
ਬਾਈ ਕੀ ਗੱਲ ਹੋਈ ਆ? ਮੁੰਡੇ ਕੌਣ ਸੀਗੇ?
ਕੁਛ ਨਹੀਂ ਬਾਈ, ਉਹੀ ਮੁੰਡੇ ਸੀ ਜਿਨ੍ਹਾਂ ਦੇ ਆਪਾਂ ਪੈਸੇ ਦੇਣੇ ਆ।
ਹਾਂ
ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ ਜੇ ਪੈਸੇ ਨਾ ਦਿੱਤੇ।
ਹਾਂ, ਕਿੰਨੇ ਦਿਨਾਂ ਦਾ ਟਾਈਮ ਦਿੱਤਾ ਬਾਈ ਹੁਣ ਉਹਨੇ?
10 ਦਿਨ ਦਾ ਟਾਈਮ ਲਿਆ ਮੈਂ, ਪਰ ਪੈਸੇ ਕਰਨੇ ਕਿੱਥੋਂ ਆ?
ਹੂੰ। ਚੱਲ ਕੋਈ ਨਹੀਂ ਬਾਈ, ਚੰਗੇ ਮਾੜੇ ਟਾਈਮ ਆਉਂਦੇ ਰਹਿੰਦੇ ਆ।
ਤੂੰ ਦੱਸ ਜੇ ਤੇਰੀ ਨਿਗਾਹ 'ਚ ਕੋਈ ਬੰਦਾ ਹੈਗਾ ਤਾਂ ਜਿਹਤੋਂ ਪੈਸੇ ਲੈ ਕੇ ਮੋੜ ਸਕੀਏ।
ਬਾਈ ਉਹ ਤੁਹਾਡੇ ਚਾਚੇ ਦਾ ਮੁੰਡਾ ਆਇਆ ਬਾਹਰੋਂ ਯਾਰ, ਮੈਂ ਸੁਣਿਆ।
ਉਹ ਤੂੰ ਪਾਗਲ ਆ? ਉਹ ਤਾਂ Shareek ਆ ਆਪਣੇ।
ਤਾਂ ਫੇਰ ਕੀ ਹੋਇਆ ਬਾਈ, Shareek ਵੀ ਭਾਈਆਂ ਵਰਗੇ ਹੁੰਦੇ ਆ।
ਉਹ ਨਹੀਂ ਨਹੀਂ ਨਹੀਂ,
ਬਾਈ ਲੋੜ ਤੈਨੂੰ ਆ, ਆਪਾਂ ਜਾ ਆਨੇ ਇੱਕ ਵਾਰ, ਉਹ ਤੋਂ ਗੱਲ ਬਣਨੀ ਆਪਣੀ।
ਚੱਲ ਠੀਕ ਆ ਫੇਰ, ਇੱਕ ਵਾਰ ਤੇਰੇ ਕਹੇ ਤੇ ਜਾ ਆਉਂਦੇ ਆ।
ਹਾਂ।
ਹੁਣ ਤੈਨੂੰ ਕੀ ਦੱਸੀਏ ਛੋਟੇ ਵੀਰ, ਘਰ ਦੇ ਹਾਲਾਤ ਬਹੁਤ ਮਾੜੇ ਹੋਏ ਆ। ਕਰਜ਼ੇ ਥੱਲੇ ਆਏ ਆ, ਹੁਣ ਤਾਂ ਲੋਕ ਵੀ ਧਮਕੀਆਂ ਦਿੰਦੇ ਮਾਰਨ ਦੀਆਂ। ਜੇ ਤੂੰ ਕੋਈ ਮਦਦ ਕਰ ਸਕਦਾ ਤਾਂ ਮੇਰਾ ਵੀਰ ਕਰ ਦੇ।
ਕੋਈ ਗੱਲ ਨਹੀਂ ਬਾਈ, ਜ਼ਰੂਰ, ਜੋ ਵੀ ਲੋੜ ਹੋਈ ਤੁਹਾਨੂੰ ਦੱਸ ਦਿਓ।
ਜੇ ਛੋਟੇ ਵੀਰ ਥੋੜ੍ਹੇ ਜਿਹੇ ਪੈਸੇ ਕਰ ਦਿੰਦਾ ਤਾਂ।
ਪੈਸੇ ਹੁਣ ਕਾਲੇ ਬਾਈ ਤੈਨੂੰ ਪਤਾ ਹੀ ਆ ਕਿ ਮੈਂ ਹੁਣ ਮਕਾਨ ਵੀ ਨਵੇਂ ਨਵੇਂ ਹੁਣੇ ਪਾਏ ਆ ਤੇ ਖਰਚਾ ਬਹੁਤ ਹੋ ਗਿਆ ਵਾ, ਹੁਣ ਮੁਸ਼ਕਲ ਆ ਭਾਜੀ।
ਚੱਲ ਕੋਈ ਨਹੀਂ ਛੋਟੇ ਵੀਰ।
ਓਕੇ ਭਾਜੀ। ਇੱਕ ਮਿੰਟ ਕਾਲੇ ਭਾਜੀ ਬੈਠੇ ਹੋ।
ਜਿਵੇਂ ਕਿ ਤੁਹਾਨੂੰ ਭਾਜੀ ਪਤਾ ਹੀ ਆ, ਇੱਕ ਟਾਈਮ ਮੈਨੂੰ ਲੋੜ ਸੀ, ਉਦੋਂ ਤੁਸੀਂ ਇਹ ਤਾਂ ਯਾਦ ਰੱਖ ਲਿਆ ਕਿ ਸ਼ਰੀਕ ਸ਼ਰੀਕ ਹੁੰਦੇ ਆ, ਪਰ ਤੁਸੀਂ ਇਹ ਭੁੱਲ ਗਏ ਸੀ ਕਿ ਸ਼ਰੀਕ ਵੀ ਤਾਂ ਭਰਾ ਹੁੰਦੇ ਆ। ਚੱਲ ਕੋਈ ਨਹੀਂ ਬਾਈ, ਤੇਰਾ ਛੋਟਾ ਵੀ ਤੇਰੇ ਨਾਲ ਆ, ਤੈਨੂੰ ਜੋ ਚਾਹੀਦਾ ਤੂੰ ਦੱਸ, ਮੈਂ ਤੈਨੂੰ ਦਊਂਗਾ, ਤੇਰੇ ਲਈ ਜਾਨ ਵੀ ਹਾਜ਼ਰ ਆ।
ਛੋਟੇ ਵੀਰ, ਮੈਨੂੰ ਮਾਫ ਕਰ ਦੇ ਯਾਰ, ਮੇਰੇ ਤੋਂ ਗਲਤੀ ਹੋ ਗਈ ਬਾਈ।
ਨਾ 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 ਬਾਈ, ਤੇਰੀ ਜਗ੍ਹਾ ਇੱਥੇ ਆ। ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਕਦੇ ਕਦੇ ਸਿਆਣਿਆਂ ਤੋਂ ਵੀ ਗਲਤੀਆਂ ਹੋ ਜਾਂਦੀਆਂ, ਆਪਾਂ ਭਰਾ ਹੀ ਆ।
ਗੁੱਡੀ ਅੰਬਰਾਂ ਤੇ ਇੱਕ ਦਿਨ ਉਹਦੀ ਚੜ੍ਹਦੀ, ਉਹ ਜਿਹੜਾ ਦਿਨ ਰਾਤ ਮਿਹਨਤੀ ਪੁਜਾਰੀ ਹੁੰਦਾ ਏ। ਟਿੱਚਰਾਂ ਬਥੇਰੇ ਲੋਕੀ ਰਹਿੰਦੇ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੀ ਟੀਮ ਵੱਲੋਂ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜਰੂਰ ਦੱਸਿਓ ਤੇ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ।
ਤੇ ਫੋਲੋ ਕਰੋ ਸਾਡਾ ਪੇਜ ਇੰਸਟਾਗ੍ਰਾਮ ਤੇ ਦੋਸਾਂਝਾਂ ਵਾਲੇ ਜੱਟ।
ਦੋਸਾਂਝਾਂ ਵਾਲੇ ਜੱਟ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।